ਵੀ ਮਿੱਤਰੋ, ਦੱਸੋ ਕਮੈਂਟ ਕਰਕੇ ਕਿਵੇਂ ਆ ਨਾ ਲੈਂਡ ਫੋਰਸ ਦਾ, ਜਿਹਦੇ ਜਿਹਦੇ ਕੋਲੇ ਚੱਲਦੇ ਨੇ ਸੁਪਰ ਸੀਡਰ ਐਡਵਾਂਸ ਪਲੱਸ। 8 ਫੁੱਟਾ ਸੁਪਰ ਸੀਡਰ ਲੈਤਾ ਅੱਜ ਤੇ ਬਲਰਾਜ ਐਗਰੀ ਇੰਪਲੀਮੈਂਟਸ ਵਾਲਿਆਂ ਤੋਂ ਨਾ, ਬਾਜਾਖਾਨਾ ਬਰਨਾਲੇ ਵਾਲਿਆਂ ਤੋਂ 8 ਫੁੱਟਾ ਸੁਪਰ ਸੀਡਰ ਤੇ ਨਵਾਂ। ਪਹਿਲਾਂ ਵੇਚਤਾ ਸੀ ਪੁਰਾਣਾ ਤੇ ਉਹ ਸੀ ਜਸਵੰਤ ਵਾਲਿਆਂ ਦਾ, ਤੇ ਐਤਕੀ ਲੈਂਡ ਫੋਰਸ ਦਾ ਲੈਤਾ ਗਾ, ਕਿਉਂਕਿ ਨਿੱਗਰ ਵੀ ਆ। ਬਾਕੀ ਤੁਸੀਂ ਦੱਸਿਓ ਨਾ ਕਮੈਂਟ ਕਰਕੇ ਵੀ ਕਿਵੇਂ ਕੀ ਕੀ ਗੱਲਬਾਤ ਆ ਇਹਦੇ ਵਿੱਚ, ਕਮੈਂਟ ਕਰਕੇ ਜ਼ਰੂਰ ਦੱਸੋ ਮਿੱਤਰੋ। 8 ਫੁੱਟਾ ਸੁਪਰ ਸੀਡਰ ਆ, ਹੁਣ ਤਾਂ ਕੰਮ ਮੌਕਾ ਜਿਹਾ ਰਹਿ ਗਿਆ। ਕਿਵੇਂ ਕਿਵੇਂ ਰੇਟ ਦਾ ਤਾਂ ਹੁਣ ਹੋ ਗਿਆ ਜਿਹੜਾ ਕੁਝ ਹੋਣਾ ਸੀ ਨਾ ਵੀ। ਤੇ ਜਿਹੜੇ ਵੀਰ ਨੇ ਲਿਜਾਣਾ ਹੁੰਦਾ, ਅੱਜ ਜੱਕ ਚੇਪਤਾ ਸਟਿੱਕਰ ਇਹਨਾਂ ਨੇ ਬਈ ਆਪਦਾ ਬਲਰਾਜ ਐਪਲੀਮੈਂਟਸ ਹੈ। ਚੱਕ ਗੁਣੀਏ ਦਾ ਟੇਢਾ ਲੱਗਾ ਮਾੜਾ ਜਿਹਾ ਉਹੀ ਲੱਗਦਾ।
ਹਾਂ, ਨਾ ਉਹੀ ਲੱਗਦਾ। ਹਾਂ,
ਠੀਕ ਆ, ਲੈ ਬਈ ਇਹਨਾਂ ਨਾਲ ਕੰਟੈਕਟ ਕਰ ਲਓ, ਇਹਨਾਂ ਤੋਂ ਲੈਤਾ ਗਾ ਬਰਨਾਲਿਓ। ਲੈ ਵੀ ਚੱਕਦਾ ਸੁਪਰ ਸੀਡਰ ਕਿ ਮੂਹਰੋਂ ਟਰੈਕਟਰ ਖੜਾ ਹੁੰਦਾਗਾ। ਦੇਖ ਹੋ ਗਿਆ, ਹੋ ਗਿਆ ਖੜਾ।
ਇਹ ਨਹੀਂ ਹੁੰਦਾ ਝੋਟੇ ਗੇਰਾ ਦਾ ਇਹ।
ਹੈਂ ਝੋਟਾ ਗਾ ਹੈ ਨਜਾਇਜ਼ ਆ। ਚੱਕ ਟਰੈਕਟਰ ਵੀ ਤਕੜਾ ਗਾ।
ਟਰੈਕਟਰ ਹੀ ਤਕੜਾ ਹੈ।
ਆ ਦੇਖ ਕੇ ਕਿਤੇ ਆ ਪੈ ਜੇ ਗੁੰਡੀ ਜੀ। ਚੱਲ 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 ਚੱਲ,
ਇਹ ਨਹੀਂ ਆਪਾਂ ਲੈ ਕੇ ਜਾਣੀ ਘਰੇ।
ਚੈਨ ਕੁੱਪੀ ਨਾ ਉਹਦੇ ਮੂਹਰੋਂ ਐ ਜੇ ਕਰ ਦਿੰਦੇ ਫੜ ਕੇ।
ਇਹ ਨਹੀਂ ਆਉਂਦਾ, ਇਹ ਹੌਲੈਂਡ ਆਉਂਦਾ, ਜੌਂਡੀਅਰ ਆਉਂਦਾ, ਆਇਆ।
ਹਾਂ, ਜੇ ਹੌਲੈਂਡ ਜਾਉਂਦੀ ਯਾਰ ਹੁੰਦੇ ਹਰੇ ਲੀਲੇ ਜੋ ਖੜੇ ਹੋ ਜਾਂਦੇ ਨਾਲ ਦੀ ਨਾਲ।
ਹਰੇ ਲੀਲੇ।
ਤਾਂ ਇਹਦਾ ਕਰੀ ਤਾਂ ਕਹਿੰਦਾ ਹੌਲੈਂਡ ਲੈ ਕੇ ਨਾ ਆਈ, ਕਹਿੰਦਾ
ਹਾਂ,
ਪਤਾ ਸੀ ਵੀ ਆਹ ਲੈ ਕੇ ਜਾਊ। ਚੱਕ ਕੇ ਦੇਖ ਬਿਨਾਂ ਵੇਟਾਂ ਤੋਂ,
ਬਿਨਾਂ ਵੇਟ ਤੋਂ ਆ ਰਿਹਾ, ਬਿਨਾਂ ਵੇਟ। ਇਹਨੂੰ ਕਹਿੰਦੇ ਨੇ।
ਪੈਰ ਮਾੜੇ ਮਾੜੇ ਲਾਉਂਦਾ ਟਾਇਰ। ਐਡਵਾਂਸ ਪਲੱਸ ਗੱਡੀ ਬੈਕ ਕਰ ਦੇ, ਉਹ ਉੱਥੇ ਕੱਢ ਦਿਆਂਗੇ ਓਏ, ਉਹ ਉੱਥੇ ਕੱਢ ਦਿਆਂਗੇ ਇਹਨੂੰ, ਫਿਰ ਉਹ ਲਾ ਦਾਂਗੇ ਅੰਦਰ ਇਹਨਾਂ ਦੇ। ਇਹਦੇ ਤੇ ਆ 25 ਮਾਡਲ ਦੇ ਵਿੱਚ 24 ਮਾਡਲ ਨੂੰ ਕੀ ਕੀ ਸਹੂਲਤਾਂ ਆ ਗਈਆਂ ਹੋਰ?
ਸਭ ਤੋਂ ਟੌਪ ਤੇ ਆ, ਪਹਿਲਾਂ ਪਾਵਰ ਪਾਰ ਵਧਾਏ ਆਪਾਂ, ਆਹ ਉੱਚੀ ਕਰੀ ਆ ਇਹਦੀ ਵੇਲ।
ਠੀਕ ਹੈ, ਟੈਂਕੀਆਂ ਉੱਚੀਆਂ ਕਰਤੀਆਂ।
ਹਾਂ ਹਾਂ ਹਾਂ,
ਠੀਕ ਹੈ, ਤੇ ਬਾਕੀ ਸਾਰਿਆਂ ਨੂੰ ਨਿੱਗਰ ਵਗੈਰਾ।
ਉਹ ਰੇਹ ਵੀ ਇਹਦਾ ਫਰਕ ਪਾਤਾ, ਰੇਹ ਵੀ ਇਹਦਾ ਪਾਤਾ, ਇਹਦਾ ਚੱਕਰ ਦਾ ਫਰਕ ਪਾਤਾ।
ਠੀਕ ਆ,
8 ਫੁੱਟ ਪ੍ਰੋਪਰ ਕੰਮ ਕਰਦਾ ਆਪਣਾ ਇਹ।
ਠੀਕ ਆ। ਉਹਦਾ ਮਤਲਬ 9.5 ਫੁੱਟ ਵਾਂਗੂ ਬਾਹਰੋਂ ਤਾਂ, ਅੰਦਰੋਂ ਅੰਦਰੋਂ 8 ਫੁੱਟਾ ਪ੍ਰੋਪਰ ਕੰਮ ਕਰਦਾਗਾ।
ਹਾਂ, 8 ਵਿੱਚੋਂ, ਹਾਂ, ਬਲੇਡ ਤੋਂ ਬਲੇਡ 8 ਫੁੱਟ ਤਿਆਰ ਕਰਦਾ, ਕੰਮ ਕਰ
ਠੀਕ ਆ। ਤੇ ਲੈ ਮਿੱਤਰੋ, ਜੇਕਰ ਕਿਸੇ ਨੂੰ ਵੀਰ ਨੂੰ ਸੁਪਰ ਸੀਡਰ ਚਾਹੀਦਾ, ਕੱਲਾ ਲੈਂਡ ਫੋਰਸ ਰੱਖਦਾ ਕਿ ਹੋਰ ਵੀ ਰੱਖਦਾ ਜੀ?
ਲੈਂਡ ਫੋਰਸ ਚੱਲ।
ਕੱਲਾ ਲੈਂਡ ਫੋਰਸ ਹੈ ਜੀ।
ਹਾਂ,
ਤੇ ਮਿੱਤਰੋ ਕੰਟੈਕਟ ਕਰ ਲਓ ਵੀਰਾਂ ਦੇ ਨਾਲ ਨਾ ਲੈਂਡ ਫੋਰਸ ਲਈ। ਬਲਰਾਜ ਐਪਲੀਮੈਂਟਸ ਬਰਨਾਲਾ ਲੈਂਡ ਫੋਰਸ ਵਾਲਿਆਂ ਦੀ ਨੇ ਸਾਰੇ। ਆ ਨੰਬਰ ਵਗੈਰਾ ਇਹਨਾਂ ਦੇ ਚੱਲੀ ਜਾਂਦੇ, ਇਹਨਾਂ ਤੇ ਵੀ ਕੰਟੈਕਟ ਕਰਕੇ ਲਿਜਾ ਸਕਦੇ ਹੋ। ਆਹ ਮਲਚਰ ਹੈਗਾ, ਮਲਚਰ ਇਹ ਵੀ ਲੈ ਜਾਣਾ ਹੈ, 8 ਫੁੱਟਾ ਮਲਚਰ।
8 ਫੁੱਟ।
ਦੇਖ ਲਾ ਹੁਣ ਤਾਂ ਹੈ ਪਾਇਆ ਹੱਥ ਉਧਰ, ਉਹ ਪੈ ਲੈਣਾ ਲਾਈ ਉਧਰ ਨੂੰ। ਤੇ ਹੁਣ ਇਹ ਅੰਦਰ ਲਾ ਕੇ ਜਾਣਾ ਸੁਪਰ ਸੀਡਰ ਆਪਾਂ ਨੇ ਬਾਹਰੇ ਕੱਢ ਲਿਆ ਆਪਣੇ ਵਾਲਾ, ਉਹ ਲਾਉਣ ਗਿਆ ਉਧਰਲੀ ਸਾਈਡ ਤੇ।
ਬਾਜਾਖਾਨਾ ਰੋਡ ਤੇ ਚੱਕ ਧਰਤਾ। ਤੇ ਬਾਕੀ ਮਿੱਤਰੋ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।